ਦੇਖਦੇ ਹੋ ਚਾਰੇ ਪਾਸੇ ਜਿਹੜਾ ਪਾਣੀ ਨਿਕਰਿਆ ਹੋਇਆ ਹੈ ਇਹ ਪਿੰਡ ਹੈ ਹਰ ਪਾਸੇ ਜਿਹੜੀ ਹੈ ਹੜਾ ਦੀ ਮਾਰ ਬਰਸਾਤੀ ਪਾਣੀ ਇਹ ਪਿੰਡ ਇੱਥੇ ਜਿਹੜੇ ਲੋਕ ਨੇ ਉਹ ਇਹਨਾਂ ਹਾਲਾਤਾਂ ਵਿੱਚ ਰਹਿਣ ਲਈ ਮਜਬੂਰ ਨੇ ਅੱਗੇ ਬਹੁਤ ਸਾਰੇ ਲੋਕ ਖੜੇ ਹੋਏ ਨੇ ਜਿਹੜੇ ਕਿ ਇਸ ਦਰਦ ਨੂੰ ਇਸ ਹਾਲਾਤਾਂ ਨੂੰ ਬਿਆਨ ਕਰਨ ਲਈ ਖੜੇ ਹੋਏ ਨੇ ਤੇ ਇੱਥੇ ਇਸ ਟਾਈਮ ਸਾਡੇ ਨਾਲ ਜਿਹੜਾ ਹੈ ਇਸ ਪਿੰਡ ਦਾ ਦੌਰਾ ਕਰਨ ਲਈ ਪਹੁੰਚੇ ਨੇ ਹਲਕਾ ਇੰਚਾਰਜ ਫਗਵਾੜਾ ਤੋਂ ਆਪ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਫਗਵਾੜਾ ਤੋਂ ਹਰਜੀਮਨ ਅਸਰ ਤੁਸੀਂ ਦੌਰਾ ਕਰਨ ਆਏ ਕਿਹੋ ਜੇ ਹਾਲਾਤ ਨੇ ਇੱਥੇ ਤੇ ਤੁਸੀਂ ਸ਼ਾਇਦ ਕਦੋਂ ਤੇ ਆ ਰਹੇ ਹੋ ਪਿੱਛੇ ਸਾਡੇ ਜੀ ਸਤਿ ਸ੍ਰੀ ਅਕਾਲ ਜੀ ਹਾਲਾਤ ਤੁਹਾਡੇ ਸਾਹਮਣੇ ਹੀ ਐ ਸਾਡੇ ਜਿਹੜੇ ਟੌਡਰਪੁਰ ਤੋਂ ਨਸੀਰਾਬਾਦ ਤੋਂ ਜਿਹੜੀ ਚੋਂ ਆਉਂਦੀ ਐ ਇਹ ਉਹਦਾ ਪਾਣੀ ਆ ਅਸੀਂ ਇਸ ਤੋਂ ਪਹਿਲਾਂ ਜਿਹੜਾ ਕਿ ਸਾਡੇ ਪਿੰਡ ਰਾਵਲਪਿੰਡੀ ਆ ਤੇ ਕੱਲ ਅਸੀਂ ਮਾਧੋਪੁਰ ਪਿੰਡ ਵੇਖੇ ਸਾਰੇ ਬਹਾਨੀ ਪਿੰਡ ਵੇਖੇ ਅਸੀਂ ਸਾਰੇ ਪਿੰਡਾਂ ਦਾ ਮੁਲਾਖਣ ਕਰਕੇ ਆਏ ਆ ਕਿ ਜਿੱਥੇ ਤੇ ਜਾਨੀ ਨੁਕਸਾਨ ਨਾ ਕਿਤੇ ਹੋਵੇ ਮਾਲੀ ਤਾਂ ਫਸਲਾਂ ਸਾਡੇ ਤੁਹਾਡੇ ਸਾਹਮਣੇ ਐ ਕਿ ਪਾਣੀ ਬਹੁਤ ਜ਼ਿਆਦਾ ਫਲੋ ਵਿੱਚ ਆ ਰਿਹਾ ਐ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਚਾਹੇ ਕਿਸੇ ਤਰੀਕੇ ਰਾਸ਼ਨ ਦੀ ਹੋਵੇ ਚਾਹੇ ਹੋਰ ਕਿਸੇ ਤਰੀਕੇ ਦੀ ਦਵਾਈ دارو ਦੀ ਕੋਈ ਵੀ ਪ੍ਰਸ਼ਾਸਨ ਪੂਰਾ ਸੀ ਪੂਰਾ ਆਪਣੇ ਵੱਲੋਂ ਜ਼ਿੰਮੇਵਾਰੀ ਨਿਭਾ ਰਹੇ ਆ ਜੀ ਪਰ ਸਿਚੁਏਸ਼ਨ ਇਹ ਸੱਚ ਹੈ ਕਿ ਜਿਹੜਾ ਮੌਸਮ ਨੂੰ ਦੇਖਦੇ ਹੋਇਆ ਕਿ ਅਜੇ ਵੀ ਪਾਣੀ ਦਾ ਮੀਂਹ ਦਾ ਜੋ ਮੌਸਮ ਹਾਲਾਤ ਉਹ ਬਣੇ ਹੋਏ ਆ ਤੇ ਅਸੀਂ ਲੋਕਾਂ ਦੇ ਵਿੱਚ ਜਿੰਨਾ ਜਾ ਕੇ ਅਸੀਂ ਦੇਖ ਰਹੇ ਹਾਂ ਕਿ ਕਈਆਂ ਜਿਹੜੇ ਮਕਾਨ ਟੱਠੇ ਆ ਇੱਕ ਬਹੁਤ ਸਾਰੇ ਜਿਹੜੇ ਗਰੀਬ ਕਾਪਰੇ ਲੋਕ ਨੇ ਉਹਨਾਂ ਦੇ ਜਿਹੜੇ ਕੋਠੇ ਚੋਂਦੇ ਪਏ ਆ ਤੇ ਅਸੀਂ ਉਹਨਾਂ ਨੂੰ ਤਰਪੈਲਾ ਪ੍ਰੋਵਾਈਡ ਕਰਾ ਰਹੇ ਆ ਕਿ ਜਿੰਨਾਂ ਨੂੰ ਰਾਸ਼ਨ ਦੀ ਜਿਹੜਾ ਜਿਹੜੇ ਡੇਲੀ ਪੇਜਰ ਸੀਗੇ ਜਿਹੜੇ ਕੰਮ ਕਰਕੇ ਆਪਣਾ ਡੇਲੀ ਦਾ ਕਮਾ ਕੇ ਖਾਣ ਵਾਲੇ ਸੀਗੇ ਅਸੀਂ ਉਹਨਾਂ ਲਈ ਰਾਸ਼ਨ ਵੀ ਪਹੁੰਚਾ ਕਰਦੇ ਪਏ ਕਿ ਸਾਨੂੰ ਪਤਾ ਪਿਛਲੇ 10 ਦਿਨ ਤੋਂ ਬਹੁਤ ਆਫਤ ਆਈ ਹੋਈ ਹੈ ਕਿ ਕੰਮ ਤੇ ਵੀ ਨਹੀਂ ਜਾ ਸਕੇ ਵੀਰ ਜੀ ਅਸੀਂ ਪਿੱਛੇ ਨਾ ਸੰਗਤਪੁਰ ਪਿੰਡ ਦਾ ਦੌਰਾ ਕਰਕੇ ਆਏ ਆ ਅਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਨੇ ਦੱਸਿਆ ਕਿ ਹਲੇ ਤੱਕ ਸਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ ਰਾਹਸਮਗਰੀ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਤਾਂ ਬਹੁਤ ਦੂਰ ਦੀ ਗੱਲ ਹੈ ਇਦਾਂ ਦਾ ਕੋਈ ਵੀ ਇਹਨਾਂ ਦੀ ਖਬਰ ਸਾਲ ਲੈਣ ਲਈ ਨਹੀਂ ਪਹੁੰਚਿਆ ਮੈਂ ਹੁਣੀ ਪਿੰਡ ਰਾਵਲਪਿੰਡੀ ਤੋਂ ਆਇਆ ਤੇ ਸੰਗਤਪੁਰ ਦੇ ਵਿੱਚ ਨਹੀਂ ਆ ਇੱਕ ਕੁਦਰਤੀ ਗੱਲ ਕਿ ਤੁਸੀਂ ਉਹਦੀ ਗੱਲ ਸੰਗਤਪੁਰ ਦੀ ਛੇੜ ਲਈ ਮੈਂ ਸਰਪੰਚ ਸਾਹਿਬ ਨਾਲ ਹੁਣੀ ਗੱਲ ਕਰਕੇ ਛੱਡਿਆ ਤੇ ਉੱਥੇ ਸਰਪੰਚ ਸਾਹਿਬ ਨੇ ਦੱਸਿਆ ਕਿ ਪਟਵਾਰੀ ਸਾਹਿਬ ਆ ਕੇ ਕੁਝ ਕੁ ਘਰ ਉਹਨਾਂ ਦਿਖਾਤੇ ਸੀ ਐਂਡ ਇਹ ਗੱਲ ਉਹ ਵੀ ਐਡਮਿਟ ਕਰਤੀ ਸਾਰੇ ਜਾਣਦੇ ਆ ਕਿ ਅਜੇ ਚਾਹੇ ਅੱਜ ਮੀਂਹ ਅੱਜ ਤੋਂ ਬਾਅਦ ਨਾ ਵੀ ਪਵੇ ਪਰ ਜਿਹੜਾ ਉਹਦਾ ਆਫਟਰ ਮੈਥ ਹਨ ਆਇਆ ਜਿਹੜੀ ਡਿਸਟਰਕਸ਼ਨ ਜਿਹੜਾ ਪਾਣੀ ਆ ਰਿਹਾ ਜਾਂ ਪਿੱਛੋਂ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਤੇ ਜਿਹੜਾ ਹੋਰ ਆ ਪਹਾੜਾ ਤੋਂ ਪਾਣੀ ਜਿਹੜਾ ਆ ਰਿਹਾ ਅਜੇ ਵੀ ਉਸ ਨੂੰ ਅਜੇ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੋਇਆ ਹੋਇਆ ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਪ੍ਰਸ਼ਾਸਨ ਅਸੀਂ ਪਟਵਾਰੀ ਸਾਹਿਬ ਨਾਲ ਦੇਖ ਕੇ ਆਏ ਆ ਇਹ ਰਸਣ ਵਾਲੀ ਗੱਲ ਕੰਮ ਅਸੀਂ ਇਹ ਸ਼ੁਰੂ ਕੀਤਾ ਹੈ ਕਿ ਅੱਜ ਹੀ ਅਸੀਂ ਵੰਡਣਾ ਸ਼ੁਰੂ ਕੀਤਾ ਕੱਲ ਤੱਕ ਅਸੀਂ ਕੋਸ਼ਿਸ਼ ਕਰ ਰਹੇ ਸੀ ਕਿ ਬੇਜਬਾਨਾ ਜਿਹੜਾ ਚਾਰਾ ਆ ਪੱਠੇ ਗਿਲੇ ਹੋਣ ਕਰਕੇ ਟੂੜੀ ਤੱਕ ਇਥੇ ਦੇ ਕੁੱਪ ਦੇ ਕੁੱਪ ਜਿਹੜੇ ਡੁੱਬ ਗਏ ਆ ਤੇ ਸਾਡੇ ਕੋਲ ਟੂੜੀ ਵੀ ਨਹੀਂ ਸੀ ਉਹਨਾਂ ਨੂੰ ਦੇਣ ਵਾਸਤੇ ਪਰ ਅਸੀਂ ਹੁਣ ਚਾਰੇ ਦਾ ਵੀ ਜਿਹੜਾ ਅਰੇਂਜ ਕਰਦੇ ਪਏ ਆ ਅਰੇਂਜਮੈਂਟ ਕਰਦੇ ਪਏ ਆ ਤੇ ਪ੍ਰਸ਼ਾਸਨ ਹਰ ਪਾਸੇ ਲੱਗਾ ਹੋਇਆ ਸਾਡੇ 35 40 ਪਿੰਡ ਨੇ ਜਿਹੜੇ ਮੀਂਹ ਨਾਲ ਅਫੈਕਟਡ ਹੋਏ ਨੇ ਵੀਰ ਜੀ ਲੋਕ ਤਾਂ ਇਸ ਟਾਈਮ ਬਹੁਤ ਮਜਬੂਰ ਹੋ ਚੁੱਕੇ ਨੇ ਇਹੋ ਜਿਹੇ ਹਾਲਾਤਾਂ 'ਚ ਰਹਿਣ ਦੇ ਲਈ ਤੇ ਪਰ ਬੇਜੁਬਾਨ ਵੀ ਜਿਹੜੇ ਆ ਉਹਨਾਂ ਦਾ ਵੀ ਕੁੱਪ ਜਿਹੜੇ ਟੂੜੀ ਦੇ ਕੁੱਪ ਲਗਾਏ ਸੀ ਉਹ ਵੀ ਪਾਣੀ ਦੇ ਨਾਲ ਘਿਰੇ ਹੋਏ ਨੇ ਬੇਜੁਬਾਨ ਅਸੀਂ ਇੱਕ ਘਰ ਨੂੰ ਕਵਰ ਕੀਤਾ ਉਹ ਕਹਿ ਰਹੇ ਨੇ ਕਿ ਚਾਰ ਪੰਜ ਦਿਨ ਹੋ ਗਏ ਸਾਡੇ ਪਸ਼ੂਆਂ ਨੂੰ ਚਾਰਾ ਤੱਕ ਨਹੀਂ ਗਿਆ ਕਿਉਂਕਿ ਉਹਨਾਂ ਦੇ ਘਰਾ ਤੱਕ ਪਹੁੰਚ ਕਰਨ ਲਈ ਵੀ ਰਸਤਾ ਨਹੀਂ ਹੈ ਜਿਹੜਾ ਬਚਿਆ ਜੀ ਬਿਲਕੁਲ ਅਸੀਂ ਉਸੇ ਕਰਕੇ ਗਰਾਉਂਡ ਜ਼ੀਰੋ ਤੇ ਲੱਗੇ ਹੋਏ ਹਾਂ ਇਸ ਦਾ ਇਹੀ ਕਾਰਨ ਮੈਂ ਕੱਲ ਤੋਂ ਅਸੀਂ ਪੂਰੀ ਕੱਲ ਰਾਤ ਤੱਕ ਵੀ ਤੇ ਸਵੇਰ ਦੇ ਅੱਜ ਵੀ ਅਸੀਂ ਪਿੰਡਾਂ 'ਚ ਬਾਹਰ ਆ ਅਸੀਂ ਅੱਗੇ ਵੀ ਸਾਰੇ ਸਰਪੰਚਾਂ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਅਸੀਂ ਲੋਕਾਂ 'ਚ ਜਾ ਜਾ ਕੇ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਵੀ ਤੁਹਾਨੂੰ ਤਾ ਜ਼ਰੂਰਤ ਆ ਅਸੀਂ ਤੁਹਾਡੇ ਲਈ 24 ਘੰਟੇ ਹਾਜ਼ਰ ਹਾਂ ਹਰ ਤਰੀਕੇ ਦੇ ਨਾਲ ਚਾਹੇ ਪਸ਼ੂਆਂ ਦਾ ਚਾਰਾ ਮੈਂ ਸਮਝ ਰਿਹਾ ਕਿ ਇਸ ਵਕ ਬੇਜਿਮਾਨਾਂ ਨੂੰ ਇਨਸਾਨ ਤਾਂ ਦੱਸ ਕੇ ਦਾ ਆਪਣੇ ਕਾ ਮੈਨੂੰ ਆ ਜਰੂਰ ਤੇ ਉਹ ਚਾਹ ਕੇ ਕਿਸੇ ਤੋਂ ਲੈ ਲੇਗਾ ਪਰ ਬੇਜਬਾਨ ਜਿਹੜੇ ਭੁੱਖੇ ਤੇ ਆਏ ਖੜੇ ਨੇ ਉਹਨਾਂ ਵਾਸਤੇ ਸਾਨੂੰ ਇਸ ਵळे ਅਰੇਂਜਮੈਂਟ ਕਰਨ ਦੀ ਲੋੜ ਆ ਪਰਮਾਤਮਾ ਦਾ ਅਸੀਂ ਤਾਂ ਇੱਕ ਤਾਸੇ ਤੋਂ ਹੀ ਸ਼ੁਕਰ ਵੀ ਮਨਾਉਨੇ ਆ ਕਿ ਚਲੋ ਫਗਵਾੜਾ ਐਜ਼ ਆਫ ਬਾਕੀ ਮੰਡ ਏਰੀਆ ਤੇ ਰਿਲੇਟਿਵਲੀ ਬਹੁਤ ਉੱਚੀ ਥਾਂ ਤੇ ਆ ਤੇ ਅਸੀਂ ਅਰਦਾਸ ਵੀ ਕਰਦੇ ਆ ਜਿਹੜੇ ਸਾਡੇ ਪਿੰਡਾਂ ਦੇ ਪਿੰਡ ਆ ਜਿਹੜੇ ਅੱਜ ਬਹੁਤ ਪੂਰੀ ਹਾਲਾਤ ਚ ਨੇ ਜਿੱਥੇ ਕਿ ਪਿੰਡ ਦੇ ਪਿੰਡ ਡੁੱਬ ਗਏ ਨੇ ਲੋਕ ਬੇਕਾਰ ਹੋ ਗਏ ਨੇ ਕੋਠਿਆਂ ਦੇ ਗਏ ਨੇ ਰਾਹਤ ਸਮੱਗਰੀਆਂ ਵੀ ਉਹਨਾਂ ਤੱਕ ਪਹੁੰਚਾਣੀ ਹੈ ਮੁਸ਼ਕਲ ਹੋ ਰਹੀ ਹੈ ਪਰ ਸਰਕਾਰ 24 ਘੰਟੇ ਲੋਕਾਂ ਦੀ ਵਾਸਤੇ ਲੋਕਾਂ ਨੂੰ ਇਸ ਇਸ ਆਫਤਾ ਤੋਂ ਕੱਢਣ ਵਾਸਤੇ ਅਸੀਂ ਪੂਰੇ ਵਚਨ ਬੰਦੇ ਆ ਸੀਐਮ ਤੁਸੀਂ ਦੇਖਿਆ ਹੈ ਸਾਰੇ ਮਨਿਸਟਰ ਕੈਬਨਿਟ ਮਨਿਸਟਰ ਸਹਿਬਾਨ ਸਭ ਲੋਕ ਆਨ ਗਰਾਉਂਡ ਦੀ ਉਹਨਾਂ ਨੇ ਅਸੀਂ ਵੀ ਆਪਣੇ ਫਗਵਾੜੇ ਹਲਕੇ ਦੇ ਵਿੱਚ ਜਿੱਥੇ ਵੀ ਜਿੱਥੇ ਵੀ ਪਾਣੀ ਦੀ ਸਮੱਸਿਆ ਆ ਰਹੀ ਹੈ ਅ ਅੱਜ ਇਹ ਅਸੀਂ ਇਸ ਤੋਂ ਬਾਅਦ ਵਾਧਾ ਪਿੰਡ ਜਾਵਾਂਗੇ ਉੱਥੇ ਦੀਆਂ ਲੋਕਾਂ ਦਾ ਹਾਲਚਲ ਪੁੱਛ ਕੇ ਇਸ ਤੋਂ ਬਾਅਦ ਅਜੇ ਨੰਗਲ ਮੱਝੇ ਜਾਣਾ ਹੈ ਹੋ ਜਿਹੜੇ ਉੱਧਰਲੇ ਪਾਸੇ ਜਿਹੜੇ ਮਚੇੜੂ ਮਿਹੇੜੂ ਪਿੰਡ ਜਿਹੜੇ ਚੋਹ ਦੇ ਨਾਲ ਲੱਗਦੇ ਨੇ ਅਸੀਂ ਸਾਰੇ ਪਿੰਡਾਂ ਦਾ ਦੌਰਾ ਕਰਕੇ ਆਵਾਂਗੇ ਵੀਰ ਜੀ ਕਿਸ ਤਰ੍ਹਾਂ ਇਹਨਾਂ ਲੋਕਾਂ ਦੀ ਜਿਹੜੀ ਮਦਦ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਦੇਖੋ ਜਿਹੜੀ ਜਿਹੜੀ ਸੜਕ ਆ ਰਹੀ ਹੈ ਐਸ ਆਫ ਨਾਉ ਜਿਹੜਾ ਐਨ ਜੀਓਜ਼ ਦੀ ਮਦਦ ਦੇ ਨਾਲ ਤੇ ਸਰਕਾਰੀ ਪ੍ਰਸ਼ਾਸਨ ਦੇ ਹਰ ਤਰੀਕੇ ਦੀ ਜਿਹੜੀ ਮੈਡੀਕਲ ਸਹੂਲਤਾਂ ਹੋਵੇ ਸਾਡੇ ਕੋ ਆਈਐਮਏ ਦੇ ਡਾਕਟਰਸ ਨੇ ਸਾਰੇ ਹੀ ਸਾਨੂੰ ਖੁੱਲੀ ਛੂਟ ਦਿੱਤੀ ਹੋਈ ਹੈ ਕਿ ਜਿਵੇਂ ਜਿਵੇਂ ਤੁਹਾਨੂੰ ਲੋੜ ਹੋਵੇ ਸਾਨੂੰ ਦੱਸੀ ਜਾਓ ਅਸੀਂ ਤੁਹਾਨੂੰ ਦਵਾਈਆਂ ਤੇ ਹੋਰ ਵੀ ਚੀਜ਼ਾਂ ਜਿਹੜੀਆਂ ਮਹਿੰਗਿਆ ਕਰਾਵਾਂਗੇ ਰਾਸ਼ਨ ਵੱਲੋਂ ਅਸੀਂ ਕਿਸੇ ਨੂੰ ਕਮੀ ਨਹੀਂ ਆਣ ਦੇਵਾਂਗੇ ਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਪਿੰਡ-ਪਿੰਡ ਜਾ ਕੇ ਜਿੱਥੇ ਅਫੈਕਟਡ ਏਰੀਆਸ ਨੇ ਜਿਹੜੇ ਮੈਂ ਜਿਵੇਂ ਪਹਿਲਾਂ ਮੈਂਸ਼ਨ ਕੀਤਾ ਕਿ ਡੇਲੀ ਵੇਜਰਸ ਗੇ ਜਾਂ ਮਜ਼ਦਈ ਕਰੇ ਕੰਮ ਵਾਲੇ ਗੇ ਜਿਹੜੇ ਕਮਾ ਕੇ ਰੋਜ਼ ਖਾ ਰਹੇ ਗੇ ਉਹਨਾਂ ਵਾਸਤੇ ਤੇ ਪ੍ਰਸ਼ਾਸਨ ਕਿਤੇ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ ਉਸ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਪਿੰਡ ਸਰਪੰਚ ਸਾਹਿਬਾਨ ਨਾਲ ਗੱਲ ਕਰ ਕਰਕੇ ਕਿ ਕਿਸੇ ਨੂੰ ਵੀ ਜਿੱਥੇ ਮਾੜਾ ਜਿਹਾ ਵੀ ਕਿਸੇ ਦਾ ਕੋਠਾ ਚੋਰੀਆ ਹੈ ਜਾਂ ਉਹ ਟੁੱਟਣ ਦੀ ਕਦਰ ਤੇ ਹੈ ਤੁਸੀਂ ਉਹਨਾਂ ਨੂੰ ਵੈਕੂਏਟ ਕਰਾ ਕੇ ਪੰਚਾਇਤ ਘਰਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਵਾਸ ਕਰਵਾਓ ਉਸ ਤੋਂ ਬਾਅਦ ਉਹਨਾਂ ਦਾ ਅਸੈਸਮੈਂਟ ਕਰਕੇ ਜੇ ਟੁੱਟਦਾ ਹੈ ਤਾਂ ਅਸੀਂ ਨਵਾਂ ਬਣਾ ਕੇ ਦੇਵਾਂਗੇ ਜੇ ਲੋੜ ਹੋਈ ਤਾਂ ਰਿਪੇਅਰ ਵੀ ਕਰਕੇ ਦੇਵਾਂਗੇ ਸੌਰੀ ਮੈਂ ਤੁਹਾਨੂੰ ਇੱਥੇ ਕੱਟ ਰਹੀ ਹਾਂ ਅਸੀਂ ਪਰ ਪਿੱਛੇ ਸੰਗਤਪੁਰ ਚ ਇੱਕ ਘਰ ਦੀ ਕਵਰੇਜ ਕੀਤੀ ਹੈ ਬਜ਼ੁਰਗ ਮਾਤਾ ਜੀ ਨੇ ਵਿਧਵਾ ਨੇ ਕੈਂਸਰ ਦੀ ਬਿਮਾਰੀ ਤੋਂ ਵੀ ਪੀੜਤ ਨੇ ਪਰ ਉਹ ਇਸ ਟਾਈਮ ਇਦਾਂ ਦੇ ਹਾਲਾਤਾਂ ਵਿੱਚ ਰਹਿਣ ਲਈ ਮਜਬੂਰ ਨੇ ਕਿਉਂਕਿ ਘਰ ਵਿੱਚ ਨਾ ਤਾਂ ਕੋਈ ਗੁਜ਼ਾਰੇ ਦਾ ਜਿਹੜਾ ਸਾਧਨ ਆ ਨਾ ਹੀ ਉਹਨਾਂ ਦਾ ਕੋਈ ਪੁੱਤਰ ਹੈ ਦੋ ਧੀਆ ਨੇ ਉਹੀ ਵਿਆਈਆਂ ਗਈਆਂ ਨੇ ਪਿੱਛੇ ਹੀ ਅਸੀਂ ਇਹ ਚਾਹਾਂਗੇ ਕਿ ਤੁਸੀਂ ਵੀ ਉਹਨਾਂ ਦਾ ਜਾ ਕੇ ਸਹਾਰੋ ਤੇ ਉਹਨਾਂ ਦੀ ਹੈਲਪ ਕਰੋ ਜੀ ਜੀ ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਅਸੀਂ ਵਾਧਾ ਪਿੰਡ ਤੋਂ ਬਾਅਦ ਅਸੀਂ ਪਿੱਛੇ ਹੋਰ ਸਾਡੀ 200 ਜਿਹੜਾ ਥੈਲਾ ਆ ਆਟੇ ਦਾ ਉਹ ਆ ਰਿਹਾ ਹੈ ਉਸ ਨੂੰ ਲੈ ਕੇ ਅਸੀਂ ਇਹ ਇੱਕ ਪਿੰਡ ਦੀ ਗੱਲ ਨਹੀਂ ਹੈ ਪਣ ਅਸੀਂ ਮਾਦੋ ਪੇਰ ਪਿੰਡ ਗਏ ਸੀਗੇ ਬਜ਼ੁਰਗ ਮਹਿਲਾ ਨੇ ਉਹਨਾਂ ਦੇ ਉਹਨਾਂ ਦਾ ਵੀ ਇੱਕ ਕਮਰੇ ਦਾ ਕੋਠਾ ਟੁੱਟੇ ਚੁੱਕਾ ਸੀਗਾ ਇੱਕ ਬੈੱਡ ਵਾਲਾ ਕਮਰਾ ਚੋੜਿਆ ਸੀਗਾ ਤੇ ਅਸੀਂ ਵੀ ਸਾਰੇ ਸਰਪੰਚ ਸਾਹਿਬਾਨਾਂ ਦੇ ਨਾਲ ਰਲ ਕੇ ਇਹ ਪਿੰਡ ਪਿੰਡ ਦੀ ਕਹਾਣੀ ਬਣੀ ਹੋਈ ਹੈ ਆਜਰੇ ਦਿਨ ਤੱਕ ਇਹ ਬਹੁਤ ਬਜ਼ੁਰਗ ਕਈ ਵਾਰੀ ਇਕੱਲੇ ਰਹਿ ਜਾਂਦੇ ਨੇ ਤੇ ਐਸੀ ਸਿਚੁਏਸ਼ਨ ਦੇ ਵਿੱਚ ਉਹਨਾਂ ਦਾ ਕੁ ਦਵਾਈ ਤਾਂ ਪਾਣੀ ਜੇ ਕੈਂਸਰ ਦੇ ਪੀਰੀਅਡ ਵੀ ਨੇ ਤੁਸੀਂ ਬੇਫਿਕਰ ਹੋ ਜਾਓ ਅਸੀਂ ਆਪ ਜਾ ਕੇ ਉਹਨਾਂ ਦਾ ਹਾਲਚਲ ਪੁੱਛ ਕੇ ਆਵਾਂਗੇ ਸੋ ਹਾਡ ਅ ਪੀੜਤਾ ਲਈ ਇਸ ਟਾਈਮ ਇਜ਼ ਇਨਾਂ ਪਿੰਡਾਂ ਦੀ ਸਾਲ ਲੈਣ ਲਈ ਜਿਹੜੇ ਹਰ ਜੀ ਮਾਨ ਇੱਥੇ ਆਏ ਹੋਏ ਨੇ ਤੇ ਪਿੰਡਾਂ ਦਾ ਦੌਰਾ ਕਰ ਰਹੇ ਨੇ ਤੇ ਕਿਹੋ ਜਿਹੀ ਜਿਹੜੀ ਇਹ ਲੋਕਾਂ ਨੂੰ ਸਹਾਇਤਾ ਪਹੁੰਚਾਈ ਜਾ ਸਕਦੀ ਆ ਉਹਦੇ ਲਈ ਹਰ ਇੱਕ ਸੰਭਵ ਯਤਨ ਕਰ ਰਿਹਾ ਹੋਰ ਵੀ ਅਸੀਂ ਤੁਹਾਨੂੰ ਪਿੰਡਾਂ ਦਾ ਦੌਰਾ ਕਰਵਾਵਾਂਗੇ ਦਿਖਾਵਾਂ ਕੀ ਹਾਲਾਤ ਆ ਜਿਹੜੇ ਕਿਹੜੇ ਹਾਲਾਤਾਂ ਵਿੱਚ ਜ਼ਿੰਦਗੀ ਜਿਉਣ ਲਈ ਪਿੰਡ ਵਾਸੀ ਜਿਹੜੇ ਮਜਬੂਰ ਹੋਏ ਨੇ ਤੇ ਸਾਡੀ ਟੀਮ ਹੁਣ ਅਗਲੇ ਪਿੰਡਾਂ ਵਿੱਚ ਜਾ ਰਹੀ ਹੈ ਤੇ ਉੱਥੋਂ ਤੁਹਾਨੂੰ ਲਾਈਵ ਤਸਵੀਰਾਂ ਆ ਜਿਹੜੀਆਂ ਅਸੀਂ ਤੁਹਾਨੂੰ ਸ਼ੋਅ ਕਰਾਵਾਂਗੇ ਕਿ ਕਿਸ ਤਰ੍ਹਾਂ ਪੰਜਾਬ ਇਸ ਟਾਈਮ ਹੜ੍ਹੇ ਨਲ ਪ੍ਰਭਾਵਿਤ ਹੋ ਕੇ ਇਹੋ ਜੇ ਪੰਜਾਬ ਚ ਹਾਲਾਤ ਬਣੇ ਹੋਏ ਆ ਤੁਸੀਂ ਜਿੱਧਰ ਵੀ ਮੇਰੇ ਮੇਰੇ ਅਰਾਊਂਡ ਤੁਸੀਂ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਨਾਲ ਘਿਰਿਆ ਹੋਇਆ ਪੰਜਾਬ ਦੀ ਤਸਵੀਰ ਆ ਤੁਸੀਂ ਦੇਖੋਗੇ ਤੇ ਪ੍ਰਸ਼ਾਸਨ ਵੀ ਆਪਣੀਆਂ ਜਿਹੜੀਆਂ ਕੋਸ਼ਿਸ਼ਾਂ ਵਿੱਚ ਲੱਗਿਆ ਹੋਇਆ ਹੈ ਕਿ ਇਹਨਾਂ ਲੋਕਾਂ ਦੀ ਸਹਾਇਤਾ ਜਿੰਨੀ ਹੋ ਸਕੇ ਕਰ ਸਕੀਏ ਅਸੀਂ ਤੇ ਕੈਮਰਾਮੈਨ ਨੂੰ ਦਿਖਾਉਂਗੀ ਇੱਕ ਵਾਰ ਸਾਰਾ ਜਿਹੜਾ ਆਹ ਚੀਜ਼ ਦਿਖਾ ਦੇਣ ਕਿ ਕਿਸ ਤਰ੍ਹਾਂ ਪੰਜਾਬ ਦੇ ਲੋਕ ਇਸ ਤਰ੍ਹਾਂ ਔਰ ਮੈਂ ਤੁਹਾਨੂੰ ਇਹ ਵੀ ਗੱਲ ਨਾਲ ਦੱਸਣਾ ਚਾਹਾਂਗੀ ਕੀ ਕੀ ਸਰਕਾਰ ਦੇ ਨਾਂ ਨਾਲ ਪ੍ਰਸ਼ਾਸਨ ਦੇ ਨਾਂ ਨਾਲ ਲੋਕੀ ਵੀ ਆਪਸ ਵਿੱਚ ਜੁਟੇ ਹੋਏ ਨੇ ਪੰਜਾਬੀ ਆਪਸ ਦੇ ਵਿੱਚ ਜੁਟੇ ਹੋਏ ਨੇ ਇੱਕ ਦੂਜੇ ਦੀ ਸਹਾਇਤਾ ਕਰ ਰਹੇ ਨੇ ਪਿੰਡਾਂ ਦੇ ਨੌਜਵਾਨ ਆ ਜਿਹੜੇ ਰਾਹਤ ਸਮਗਰੀਆਂ ਇਸ ਪਿੰਡ ਦੀ ਇੱਕ ਖਾਸੀਅਤ ਆ ਕਿ ਇਹ ਪਿੰਡ ਦੇ ਜਿਹੜੇ ਨੌਜਵਾਨ ਨੇ ਪਰਸੂ ਚੋਂ ਆਤੇ ਇਹ ਰਾਹਤ ਸਮਗਰੀ ਲੈ ਕੇ ਗਏ ਨੇ ਤੇ ਅੱਜ ਇਹਨਾਂ ਦੇ ਪਿੰਡ 'ਚ ਇਹੋ ਜਿਹੇ ਹਾਲਾਤ ਬਣੇ ਹੋਏ ਅੱਗੇ ਜਾ ਕੇ ਅਸੀਂ ਕਵਰ ਕਰਾਂਗੇ ਤੇ ਉੱਥੇ ਦੀਆਂ ਵੀ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਾਂਗੇ ਸੋ ਇਸ ਟਾਈਮ ਮੇਰੇ ਨਾਲ ਕੈਮਰਾਮੈਨ ਹਰੀਸ਼ ਗੌਰਵ ਵਾਵਾ ਦੇ ਨਾਲ ਮੈਂ ਪ੍ਰਭਾ ਸ਼ਰਮਾ ਬਿਲ ਟੀਵੀ ਯੂਕੇ